ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਜਦੋਂ ਝਾੜੂ ਆਇਆ, ਜਦੋਂ ਝਾੜੂ ਆਇਆ। ਤੁਸੀਂ ਦੇਖ ਲਓ, ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ, ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ, ਜਿਵੇਂ ਸੜਕਾਂ ਬਣਾ ਰਹੇ ਸੀ, ਫਲਾਈਓਵਰ ਬਣਾ ਰਹੇ ਸੀ, ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ, ਜਿਵੇਂ ਘਰ ਘਰ ਆਟਾ ਦਾਲ ਸ਼ਗਨ ਪੈਨਸ਼ਨ ਦੇ ਰਹੇ ਸੀ, ਜਿਵੇਂ ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਂਦੇ ਸੀ, ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ, ਕੱਸੀਆਂ ਬਣਾਈਆਂ, ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ। ਤੁਹਾਨੂੰ ਟਿਊਬਵੈਲ ਕਨੈਕਸ਼ਨ ਦੇਖਿਆ, ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵੱਧ ਰਿਹਾ ਹੈ, ਰੋਕੋ। ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ, ਇਹਨੂੰ ਬੇਅਦਬੀਆਂ ਕਰ ਦਈਏ ਤੇ ਇਹਨਾਂ ਨੂੰ ਕਹੀਏ ਦੇਖੋ ਜੀ ਅਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ। ਆ ਸਾਜ਼ਿਸ਼ ਸੀ। ਤੁਸੀਂ ਦੇਖ ਲਓ, ਪਹਿਲੀ ਬੇਅਦਬੀ ਹੋਈ, ਸਾਨੂੰ ਬੜਾ ਦੁੱਖ ਹੈ, ਸਾਡੀ ਸਰਕਾਰ ਦੇ ਦੌਰਾਨ ਹੋਈ, ਬਹੁਤ ਦੁੱਖ ਹੈ, ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ। ਤੁਸੀਂ ਦੇਖ ਲਓ ਤੇ ਯਾਦ ਕਰੋ, ਆ ਸੜਕਾਂ ਤੇ ਦਾਦੂਵਾਲ ਵਰਗੇ ਬਹਿ ਗਏ, ਸੜਕਾਂ ਤੇ ਕਾਂਗਰਸੀ ਬਹਿ ਗਏ, ਸੜਕਾਂ ਤੇ ਝਾੜੂ ਵਾਲੇ ਬਹਿ ਗਏ, ਕਹਿੰਦੇ ਜਾਂਚ ਨਹੀਂ ਕਰਾਉਣੀ ਥੋਤੋਂ, ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ। ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਕਿ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਈ ਨੂੰ ਦੇ ਦਿੱਤਾ। ਅੱਜ ਤੱਕ ਉਹ ਜਾਂਚ ਰੁਲਦੀ ਹੈ, ਅੱਜ ਤੱਕ ਰੁਲਦੀ ਰਹੀ ਹੈ, ਅੱਜ ਤੱਕ ਦੋਸ਼ੀ ਤੁਰੇ ਫਿਰਦੇ ਆ ਬਾਹਰ। ਦੋ ਕੇਸ, ਇੱਕ ਮਲੇਰਕੋਟਲੇ ਦਾ, ਇੱਕ ਮੋਗੇ ਵਿੱਚ ਬੇਅਦਬੀ ਹੋਈ, ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ, ਕੋਈ ਪਤਾ ਹੀ ਨਹੀਂ ਲੱਗਿਆ, ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ। ਦੋਨਾਂ ਕੇਸਾਂ 'ਚ ਦੋਸ਼ੀ ਅੰਦਰ ਹੈ। ਤੇ ਵੱਡੀ ਗੱਲ ਹੈ, ਜਿਹੜਾ ਮਲੇਰਕੋਟਲੇ ਤੋਂ ਬੇਅਦਬੀ ਹੋਈ, ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ? ਨਰੇਸ਼ ਯਾਦਵ। ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਐਮਐਲਏ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਉਹਦਾ ਕੇਸ ਕੌਣ ਲੜ ਰਹੇ ਸੀ? ਬੇਅਦਬੀ ਉਹਨੇ ਕੀਤੀ, ਕੇਸ ਕੌਣ ਲੜ ਰਹੀ? ਹਰਜੋਤ ਬੈਂਸ, ਹਰਪਾਲ ਚੀਮਾ, ਦੋਨੋਂ ਮੰਤਰੀ ਹੁਣ ਹਲੇ ਤੱਕ ਕੇਸ ਲੜ ਰਹੇ ਉਹਦੇ ਹੀ। ਤੁਸੀਂ ਦੇਖੋ ਤੇ ਉਹਨਾਂ ਨੇ 5 ਸਾਲ 4 ਸਾਲ ਕੇਸ ਲੜਿਆ। ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਤਾ, ਨਰੇਸ਼ ਯਾਦਵ ਨੂੰ। ਤੁਸੀਂ ਵੱਡੀ ਗੱਲ ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਏ, ਜਦੋਂ ਫੈਸਲਾ ਦੇਣ ਲੱਗਿਆ ਸੈਸ਼ਨ ਜੱਜ ਆ, ਹਰਜੋਤ ਬੈਂਸ, ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ ਕੇਜਰੀਵਾਲ ਨਾਲ ਕਿ ਫੈਸਲਾ ਆਪਣੇ ਉਲਟ ਆਉਣ ਲੱਗਿਆ, ਆਮ ਆਦਮੀ ਪਾਰਟੀ ਦਾ ਐਮਐਲਏ ਅੰਦਰ ਹੋ ਜਾਊਗਾ। ਕੇਜਰੀਵਾਲ ਨੇ ਭਗਵੰਤ ਮਾਨ ਤੇ ਡੀਸੀ ਨੂੰ ਬੁਲਾਇਆ ਤੇ ਕਿਹਾ, ਤੁਸੀਂ ਜਿਹਨੇ ਦਰਖਾਸਤ ਦਿੱਤੀ ਸੀ ਬੇਅਦਬੀ ਦੀ, ਉਹਨੂੰ ਡਰਾਓ, ਉਹ ਤੋਂ ਐਪਲੀਕੇਸ਼ਨ ਦਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ। ਦੇਖੋ, ਇੱਕ ਮਹੀਨਾ ਪਹਿਲੇ ਸਾਰੀਆਂ ਬਹਿਸਾਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੱਕ ਮਹੀਨੇ ਪਹਿਲੇ ਦਸੰਬਰ ਨੂੰ ਹੁਣ ਫੈਸਲਾ ਆਇਆ, ਨਵੰਬਰ ਨੂੰ ਦਰਖਾਸਤ ਦਵਾਤੀ ਕਿ ਅਸੀਂ ਵਾਪਸ ਲੈ ਰਹੇ ਹਾਂ। ਡੀਸੀ ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ, ਡੀਏ ਨੇ ਦਰਖਾਸਤ ਦਿੱਤੀ ਕਿ ਅਸੀਂ ਕੇਸ ਹੀ ਵਾਪਸ ਲੈ ਰਹੇ ਹਾਂ। ਦੇਖੋ, ਬੇਅਦਬੀ ਦਾ ਕੇਸ ਹੋਏ ਤੇ ਕਹਿੰਦੇ ਵਾਪਸ ਲੈ ਰਹੇ ਹਾਂ, ਕਿਉਂਕਿ ਨਰੇਸ਼ ਯਾਦਵ ਨੇ ਇਹਨਾਂ ਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ, ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ ਅਸੀਂ ਅਕਾਲੀ ਦਲ ਨੂੰ ਬਦਨਾਮ ਕਰਨਾ। ਉਹ ਕਹਿੰਦਾ ਮੈਂ, ਉਹਨੇ ਕਹਿਤਾ ਮੈਂ ਕਰ ਦੂੰਗਾ। ਤੁਸੀਂ ਹੈਰਾਨ ਰਹਿ ਜਾਓ, ਜੱਜ ਨੇ ਕੀ ਲਿਖਿਆ ਆਪਣੇ ਫੈਸਲੇ 'ਚ। ਜੱਜ ਨੇ ਆਪਣੇ ਫੈਸਲੇ 'ਚ ਲਿਖਿਆ ਕਿ ਇਸ ਨਰੇਸ਼ ਯਾਦਵ ਦੇ ਖਿਲਾਫ ਇੰਨੇ ਸਬੂਤ ਆ ਗਏ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਆਮ ਆਦਮੀ ਸਰਕਾਰ ਦੇ ਅਫਸਰਾਂ ਨੇ ਤੇ ਡੀਏ ਨੇ ਦਰਖਾਸਤ ਦਿੱਤੀ ਹੈ ਕਿ ਇਹ ਕੇਸ ਵਾਪਸ ਕੀਤਾ ਜਾਏ, ਪਰ ਮੈਂ ਸੈਸ਼ਨ ਜੱਜ ਇਹਨੂੰ ਵਾਪਸ ਨਹੀਂ ਕਰਦਾ, ਮੈਂ ਫੈਸਲਾ ਦੇ ਰਿਹਾ, ਤੇ ਨਰੇਸ਼ ਯਾਦਵ ਨੂੰ ਅੰਦਰ ਕਰ ਦਿੱਤਾ। ਇਹ ਤੋਂ ਵੀ ਮਾੜੀ ਗੱਲ ਹੋਰ ਕੀਤੀ ਇਹਨਾਂ ਨੇ। ਫੈਸਲਾ ਆ ਗਿਆ 30 ਤਰੀਕ ਨੂੰ ਆ ਦਸੰਬਰ ਨੂੰ ਕਿ ਇਹਨੂੰ ਅੰਦਰ ਕੀਤਾ ਜਾਏ, ਤੇ ਉਹਨੇ ਕਿਹਾ ਮੈਂ ਤਾਂ ਫਿਰ ਰੌਲਾ ਪਾਉਂਗਾ। 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨਾਂ ਦੀ ਲਿਸਟ ਆਈ, ਟਿਕਟਾਂ ਕਿਹਨੂੰ ਦਿੱਤੀਆਂ? ਉਸੇ ਹੀ ਨਰੇਸ਼ ਯਾਦਵ ਨੂੰ ਐਮਐਲਏ ਦੀ ਟਿਕਟ ਫਿਰ ਤੋਂ ਦੇ ਦਿੱਤੀ, ਜਿਹਨੇ ਬੇਅਦਬੀ ਕੀਤੀ, ਉਹਦੇ ਅੰਦਰ ਹੋਇਆ। ਮੈਂ ਤੁਹਾਨੂੰ ਅੱਜ ਲਿਖ ਦੇਣਾ ਹੈ, ਪਰਮਾਤਮਾ ਮਿਹਰ ਰਹੇ, ਤੁਹਾਡੀ ਸਰਕਾਰ ਆਏ, ਆਪਾਂ ਸਹੀ ਇਨਕੁਆਇਰੀ ਕਰਾ ਕੇ ਮੈਂ ਤੁਹਾਨੂੰ ਦਿਖਾ ਦੂੰਗਾ ਕਿ ਸਾਰੇ ਝਾੜੂ ਵਾਲੇ ਤੇ ਆ ਮਗਰ ਸੀ ਕਾਂਗਰਸ ਜਿੰਨੀਆਂ ਬੇਅਦਬੀਆਂ ਹੋਈਆਂ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਗੁਰੂ ਘਰਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਕਿਸੇ ਵੀ ਵਰਕਰ ਦੇ ਘਰੇ ਚਲੇ ਜਾਓ, ਸਵੇਰੇ ਅਰਦਾਸ ਕਰਕੇ ਨਿਕਲਦਾ ਘਰੋਂ, ਤੇ ਉਸੇ ਪਾਰਟੀ ਨੂੰ ਇਹਨਾਂ ਲੁਟੇਰਿਆਂ ਨੇ, ਆ ਕਾਂਗਰਸ ਵਰਗੇ ਟੈਂਕਾਂ ਤੋਪਾਂ ਮਾਰਨ ਵਾਲੇ, ਬੰਬ ਸਿੱਟਣ ਵਾਲੇ ਪਾਰਟੀ ਨੇ ਆਪਾਂ ਨੂੰ ਬਦਨਾਮ ਕਰਤਾ। ਕਿਉਂ? ਆਪਾਂ ਗੱਲਾਂ 'ਚ ਆ ਗਏ। ਆ ਸੋਸ਼ਲ ਮੀਡੀਆ, ਆ ਟੈਲੀਫੋਨ ਸੁਣ ਸੁਣ ਕੇ ਆਪਾਂ ਉਹਨਾਂ ਦੇ ਝੂਠੇ ਪ੍ਰਚਾਰ 'ਚ ਆ ਗਏ। ਆਪਾਂ ਸੋਚਣ ਲੱਗ ਗਏ, ਪਤਾ ਨਹੀਂ ਆ ਕੇਜਰੀਵਾਲ ਹੈ, ਬਦਲਾਅ ਲੈ ਕੇ ਆਊਗਾ, ਸਾਡੇ ਪੰਜਾਬ ਨੂੰ ਕਿੱਥੇ ਲੈ ਕੇ ਜਾਊਗਾ। ਹੁਣ ਤਾਂ ਪਤਾ ਲੱਗ ਗਿਆ ਜੀ, ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ, ਆ ਬਦਲਾਅ ਵਾਲੇ ਇੱਕ ਹੋਰ ਕੋਈ ਨਾ ਜੰਮ ਪਏ। ਮੈਨੂੰ ਲੱਗਦਾ 6 ਮਹੀਨੇ ਰਹਿ ਜਾਣਗੇ, ਇੱਕ ਨਵਾਂ ਬੰਦਾ ਖੜਾ ਹੋ ਜਾਊਗਾ, ਕਹੂਗਾ ਜੀ ਮੈਂ ਆਹ ਕਰਕੇ ਦਊਂ, ਫਿਰ 5 ਸਾਲ ਪਛਤਾਓਗੇ। ਪਹਿਲੇ 5 ਸਾਲ ਆਪਣੇ ਖਰਾਬ ਹੋ ਗਏ ਕੈਪਟਨ ਨੂੰ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਆਪਾਂ ਸਮਝੇ ਯਾਰ ਬੜਾ ਵੱਡਾ ਕੰਮ, ਝੂਠ। ਆ ਸਾਰੇ ਝੂਠੀਆਂ ਸਹੁੰਆਂ ਖਾਣ ਵਾਲੇ ਆ, ਇਹਨਾਂ ਨੂੰ ਕੋਈ ਫਿਕਰ ਨਹੀਂ। ਜਿਹੜਾ ਰਾਤ ਨੂੰ ਦਾਰੂ ਦਾ ਡੱਕਿਆ ਹੋਇਆ ਉਹਨੂੰ ਕੋਈ ਫਿਕਰ ਹੈ? ਉਵੇਂ ਹੀ ਕੈਪਟਨ, ਉਵੇਂ ਹੀ ਅੱਜ ਭਗਵੰਤ ਮਾਨ। ਦੇਖੋ, ਅਕਾਲੀ ਦਲ ਜੋ ਜ਼ਬਾਨ ਕਰਦਾ ਹੈ ਉਹ ਪੂਰੀ ਕਰਦਾ ਹੈ। ਤੁਸੀਂ ਇਤਿਹਾਸ ਦੇਖ ਲਓ, ਜੇ ਬਾਪੂ ਬਾਦਲ ਨੇ ਕਿਹਾ ਮੈਂ ਆਟਾ ਦਾਲ ਦਊਂਗਾ ਤੇ ਪਹਿਲੇ ਹਫਤੇ ਕੈਬਨਿਟ ਮੀਟਿੰਗ ਕਰਕੇ ਦੇਣਾ ਸ਼ੁਰੂ ਕਰ ਦਿੱਤਾ। ਜੇ ਬਾਪੂ ਬਾਦਲ ਨੇ ਕਿਹਾ ਮੈਂ ਬਿਜਲੀ ਆਮੋ ਆਮ ਕਰ ਦੂੰਗਾ, ਕਰਕੇ ਦਿਖਾਈ। ਜੇ ਬਾਪੂ ਬਾਦਲ ਨੇ ਕਿਹਾ ਸੜਕਾਂ ਵਧੀਆ ਬਣਾ ਦੂੰਗਾ, 4-6 ਲੇਨ। ਹੁਣ ਤੁਸੀਂ ਜਗਰਾਉਂ ਵਾਲੇ ਸਾਰੇ ਇਲਾਕੇ ਤੋਂ ਆਏ ਹੋ, ਜਦੋਂ ਆਪਣੀ ਸਰਕਾਰ ਆਈ ਸੀ ਪਹਿਲੇ ਜਗਰਾਉਂ ਤੋਂ ਲੈ ਮੋਗੇ ਤੋਂ ਲੈ ਕੇ ਲੁਧਿਆਣੇ ਤੱਕ ਦੀ ਸੜਕ ਦੇ ਵਿੱਚ ਹਰ ਰੋਜ਼ 8-10 ਐਕਸੀਡੈਂਟ ਹੁੰਦੇ ਸੀ, ਕਿੰਨੇ ਲੋਕੀ ਜਾਨਾਂ ਜਾਂਦੀਆਂ ਸੀ। ਤੇ ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਪੂਰੇ ਪੰਜਾਬ 'ਚ ਬਣਾ ਦੀਆਂ, ਕਿਉਂ ਅਸੀਂ ਜ਼ਬਾਨ ਕੀਤੀ ਸੀ। ਏਅਰਪੋਰਟ ਬਣਾਤੇ, ਜ਼ਬਾਨ ਕੀਤੀ ਸੀ। ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਜ਼ਬਾਨ ਕੀਤੀ ਸੀ। ਮੁਫਤ ਬਿਜਲੀ ਦਿੱਤੀ, ਜ਼ਬਾਨ ਕੀਤੀ ਸੀ। ਹਰ ਚੀਜ਼ ਜੋ ਕਿਹਾ, ਕਿਉਂਕਿ ਅਸੀਂ ਆਪਣੇ ਪਰਿਵਾਰ ਝੂਠ ਨਹੀਂ ਬੋਲ ਸਕਦੇ। ਸਾਡਾ ਪਰਿਵਾਰ ਹੈ ਪੰਜਾਬ, ਸਾਡਾ ਘਰ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਰਕਾਰ ਆਏ ਨਾ ਆਏ, ਅਸੀਂ ਤੁਹਾਡੀ ਜਾਨ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਨੂੰ ਬਚਾ ਲਓ, ਇਹਨਾਂ ਲੁਟੇਰਿਆਂ ਤੋਂ ਬਚਾ ਲਓ, ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚਾ ਲਓ, ਇਕੱਠੇ ਹੋ ਜਾਓ।
ਸਤਿ ਸ੍ਰੀ ਅਕਾਲ।
ਪਰ ਮੈਂ ਦੇਖ ਰਿਹਾ ਅੱਜ ਮੈਨੂੰ ਬੜੀ ਖੁਸ਼ੀ ਹੈ, ਦਿਲੋਂ ਖੁਸ਼ੀ ਹੈ। ਮੈਨੂੰ ਬੜਾ ਡਰ ਸੀ ਜਦੋਂ ਦੇਖਿਆ ਸਵੇਰੇ, ਮੈਂ ਦੇਖਿਆ ਲੁਧਿਆਣਾ ਏਡਾ ਭਾਰੀ ਮੀਂਹ, ਮੈਨੂੰ ਡਰ ਸੀ। ਪਰ ਮੈਂ ਕਿਹਾ ਸੀ ਵਰਕਰਾਂ ਨੂੰ, ਭਾਵੇਂ ਗੜੇ ਪੈ ਜਾਣ, ਮੀਂਹ ਪੈ ਜਾਣ, ਮੈਂ ਤਾਂ ਉੱਥੇ ਆ ਕੇ ਬਹਿ ਹੀ ਜਾਣਾ।
ਸਤਿ ਸ੍ਰੀ ਅਕਾਲ।
ਤੇ ਮੈਨੂੰ ਬੜੀ ਖੁਸ਼ੀ ਹੈ। ਤੇ ਨਾਲ ਦੇ ਨਾਲ ਵਰਕਰਾਂ ਨੇ ਫੋਟੋਆਂ ਪਾਈਆਂ, ਕੋਈ ਮੀਂਹ ਚੋਂ ਤੁਰੀ ਜਾਂਦਾ ਹੈ, ਕੋਈ ਐਡੇ ਐਡੇ ਗੋਡੇ ਗੋਡੇ ਪਾਣੀ ਆਪਣੇ ਪਿੰਡ 'ਚ ਹੈ, ਗੱਡੀ 'ਚ ਬਹਿ ਕੇ ਚਲੀ ਜਾਂਦਾ ਹੈ, ਪਰਵਾਹ ਨਹੀਂ ਕੀਤੀ। ਅੱਜ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਹੁਣ ਤੁਸੀਂ ਜੰਗ ਲੜਨ ਨੂੰ ਫੌਜ ਤਿਆਰ ਹੈ।
ਬੋਲੇ ਸੋ ਨਿਹਾਲ।
ਅਕਾਲ।
ਤੇ ਮੈਂ ਜਿਹੜੀ ਸੰਗਤ ਆਪਣੀ ਆਈ ਹੈ, ਇੱਕ ਤਾਂ ਲੁਧਿਆਣਾ ਜ਼ਿਲ੍ਹਾ ਜਿਹੜਾ ਪੁਰਾਣਾ ਜਗਰਾਉਂ ਤੇ ਆਪਣਾ ਖੰਨੇ ਤੇ ਇੱਕ ਮੋਗੇ ਵਾਲੇ ਆਏ ਆ, ਤੁਹਾਡਾ ਸਾਰਾ ਦਿਲੋਂ ਧੰਨਵਾਦ ਕਰਦਾ। ਅੱਜ ਦੇ ਬਾਅਦ ਸੌਣਾ ਨਹੀਂ ਤੁਸੀਂ। ਦੇਖੋ, ਮੈਂ ਘਰੋਂ ਨਿਕਲ ਪਿਆ, ਤੁਹਾਡੀ ਸਰਕਾਰ ਬਣਾ ਕੇ ਲਿਆਉਣੀ ਹੈ, ਤੁਹਾਡੀ ਸਰਕਾਰ ਬਣਾ ਕੇ ਲਿਆਉਣੀ ਹੈ ਤੇ ਪੰਜਾਬ ਨੂੰ ਫਿਰ ਤੋਂ ਸਹੀ ਲੀਹ ਤੇ ਪਾਉਣਾ ਹੈ। ਤੁਹਾਡਾ ਸਾਥ ਦਿਓ, ਸਿਰ ਤੇ ਹੱਥ ਰੱਖੋ। ਜੋ ਮਰਜ਼ੀ ਕਰਨ ਦੀ ਕੋਸ਼ਿਸ਼ ਕਰਨਗੇ ਆ, ਧੱਕੇ ਵੀ ਕਰਨਗੇ, ਪਰਚੇ ਵੀ ਕਰਨਗੇ। ਮੈਂ ਕੇਜਰੀਵਾਲ ਨੂੰ ਕਹਿਣਾ ਚਾਹਣਾ, ਜਿੰਨੇ ਮਰਜ਼ੀ ਪਰਚੇ ਦੇਣੇ ਮੇਰੇ ਤੇ ਦੇ ਦੇ, ਕੋਈ ਪਰਵਾਹ ਨਹੀਂ ਮੈਨੂੰ। ਜੋ ਮਰਜ਼ੀ ਕਰਨਾ ਹੈ, ਪਰਵਾਹ ਨਹੀਂ, ਪਰ ਜਿਸ ਦਿਨ ਸਰਕਾਰ ਆ ਗਈ, ਇੱਕ ਇੱਕ ਜਿਹੜਾ ਪੈਸਾ ਲੁੱਟਿਆ ਉਹ ਵਾਪਸ ਪੰਜਾਬ ਨੂੰ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਤੋਂ ਮੈਂ ਕਹਿਣਾ ਚਾਹਣਾ, ਕੋਈ ਫਿਕਰ ਨਾ ਕਰੋ, ਅਕਾਲੀ ਦਲ ਖੜਾ ਹੈ, ਇੱਕ ਇੰਚ ਜ਼ਮੀਨ ਤੁਹਾਡੀ ਨਹੀਂ ਜਾਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਪ੍ਰਸ਼ਾਦਾ ਲੰਗਰ ਤਿਆਰ ਆ, ਪਿਛਲੇ ਬੰਨੇ ਲੰਗਰ ਸਾਰੇ ਛਕ ਕੇ ਜਾਣ ਦੀ ਕਿਰਪਾਲਤਾ ਕਰਨ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੁਸੀਂ ਇੰਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਐਡੀ ਗਿਣਤੀ ਚ ਆਏ ਹੋ, ਤੇ ਜੇ ਮੌਸਮ ਸਾਫ਼ ਹੁੰਦਾ ਮੇਰਾ ਖਿਆਲ ਇਹ ਤੋਂ ਦੋ ਗੁਣਾ ਵੱਧ ਸੰਗਤ।